ਅਸੀਂ ਛੇਤੀ ਹੀ ਫਿਰ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਸੱਦਾਂਗੇ, ਜਿਹਦੇ ਵਿੱਚ ਫੈਸਲਾ ਕੀਤਾ ਜਾਏਗਾ, ਕਿਉਂਕਿ ਸ਼੍ਰੋਮਣੀ ਕਮੇਟੀ ਵੱਡਾ ਅਦਾਰਾ ਤੇ ਉਹਦੇ ਵਿੱਚ ਵੱਡੀਆਂ ਸੇਵਾਵਾਂ ਵੱਡੇ, ਕਿਉਂਕਿ ਕੋਈ ਵੀ ਮਸਲਾ ਆ ਸਕਦਾ ਜਿਹਦੇ ਪ੍ਰਧਾਨ ਦੇ ਸਾਈਨ ਸਾਈਨ ਤੋਂ ਬਗੈਰ ਜਿਹੜਾ ਉਹ ਮਸਲਾ ਹੱਲ ਨਹੀਂ ਹੋ ਸਕਦਾ। ਤੇ ਉਹਦੇ ਲਈ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਦੂਜੇ ਅਧਿਕਾਰ ਦੇ ਦਾਂਗੇ ਸਿਗਨੇਚਰ ਕਰਨ ਦੇ ਵੀ ਆਹ ਸਿਗਨੇਚਰ ਜਿਹੜੇ ਆ ਪ੍ਰਧਾਨ ਦੇ ਜ਼ਰੀਏ ਜਿਹੜੇ ਮਤਲਬ ਹੋਣਗੇ, ਉਹਦੇ ਤਹਿਤ ਅਸੀਂ ਜਿਹੜਾ ਦੋ ਤਿੰਨ ਦਿਨ ਦੇ ਵਿੱਚ ਹੀ ਮੀਟਿੰਗ ਜਿਹੜੀ ਹੈ ਹੋ ਜਾਏਗੀ।
ਧਾਮੀ ਸਾਹਿਬ ਨੂੰ ਕਿੰਨਾ ਸਮਾਂ ਦਿੱਤਾ ਗਿਆ ਜੀ ਪੁਨਰ ਵਿਚਾਰ ਵਾਸਤੇ?
ਧਾਮੀ ਸਾਹਿਬ ਨੂੰ ਸਮਾਂ ਨਹੀਂ ਦਿੱਤਾ ਗਿਆ ਅਜੇ। ਸਾਡੀ ਜਿਹੜੀ ਕਮੇਟੀ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਜਿਹੜੀ ਹੈ ਜਾਏਗੀ ਧਾਮੀ ਸਾਹਿਬ ਕੋਲ, ਉਹਨਾਂ ਨੂੰ ਬੇਨਤੀ ਕਰੇਗੀ, ਕਿਉਂਕਿ ਉਹਨਾਂ ਦੀਆਂ ਵੱਡੀਆਂ ਸੇਵਾਵਾਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਚਾਰ ਸਾਲ ਦਿੱਤੀਆਂ ਤੇ ਵੱਡੇ ਵੱਡੇ ਮਸਲੇ ਹੱਲ ਕਰਾਏ ਆ ਤੇ ਵੱਡਾ ਵੱਡਾ ਪ੍ਰਚਾਰ ਜਿਹੜਾ ਧਰਮ ਦਾ ਪ੍ਰਚਾਰ, ਐਜੂਕੇਸ਼ਨ ਔਰ ਹੈਲਥ ਦੇ ਤੌਰ ਤੇ ਵੱਡੀਆਂ ਸੇਵਾਵਾਂ ਉਹਨਾਂ ਨੇ ਦਿੱਤੀਆਂ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੀ ਤੁਸੀਂ ਇਹ ਸੇਵਾਵਾਂ ਮੁੜ ਕੇ ਜਿਹੜੀ ਹੈ ਜਾਰੀ ਰੱਖੋ ਤਾਂ ਕਿ ਕੌਮ ਦਾ, ਪੰਥ ਦਾ ਜਿਹੜਾ ਭਲਾ ਹੋ ਸਕੇ।
ਪੰਨਣ ਸਾਹਿਬ, ਤੁਸੀਂ ਕਿਹਾ ਕਿ ਜਿਹੜੀ ਫੈਸਲਾ ਹੋਇਆ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ, ਉਹ ਸਾਰੀ ਅੰਤਰਿਮ ਕਮੇਟੀ ਦਾ ਸਮੁੱਚਾ ਫੈਸਲਾ ਸੀ, ਪਰ ਪ੍ਰਧਾਨ ਸਾਹਿਬ ਨੂੰ ਕਿਉਂ ਇੰਨਾ ਆਪਣੇ ਸਿਰ ਦੇ ਉੱਤੇ ਸਾਰਾ ਕੁਝ ਲੈਣਾ ਪਿਆ?
ਦੇਖੋ, ਪ੍ਰਧਾਨ ਜੀ ਜਿਹੜੇ ਨਾ, ਦੂਜੇ ਪ੍ਰਧਾਨ ਜੀ ਮੁਖੀ ਹੁੰਦੇ ਆ। ਮੁਖੀ ਜੋ ਜਰਨੈਲ ਹੋਵੇ, ਜਰਨੈਲ ਆਪਣੇ ਸਿਰ ਤੇ ਜ਼ਿੰਮੇਵਾਰੀ ਲੈਂਦਾ। ਪਰ ਜਿਹੜਾ ਫੈਸਲਾ ਅੱਜ ਵੀ ਅਸੀਂ ਕਹਿੰਦੇ ਆ, ਪ੍ਰੈਸ ਨੋਟ ਵੀ ਕਹਿੰਦੇ ਆ ਕਿ ਜਿਤਨੀ ਅੰਤਰ ਕਮੇਟੀ ਆ, ਹਰ ਇੱਕ ਦੇ ਵਿਚਾਰ, ਹਰ ਇੱਕ ਨਾਲ ਸਲਾਹ ਕਰਕੇ, ਕੱਲੇ ਕੱਲੇ ਦੇ ਵਿਚਾਰ ਲੈ ਕੇ ਪ੍ਰਧਾਨ ਜੀ ਨੇ ਡੇਢ ਦੋ ਘੰਟੇ ਲਾ ਕੇ ਜਿਹੜਾ ਉਹ ਫੈਸਲਾ ਲਿਆ ਹੈ ਗਿਆਨੀ ਹਰਪ੍ਰੀਤ ਸਿੰਘ ਦਾ, ਜਿਹੜਾ ਦੱਸਿਆ ਗਿਆ ਆ ਦੂਜੇ ਵਿਰਕ ਸਾਹਿਬ ਵੱਲੋਂ ਕਿ ਉੱਨੀ ਸੌ ਪੱਚੀ ਦੇ ਐਕਟ ਵਿੱਚ ਜਿਤਨੇ ਵੀ ਸ਼੍ਰੋਮਣੀ ਕਮੇਟੀ ਦੇ ਵਿੱਤੀ ਅਧਿਕਾਰ ਆ, ਕਾਨੂੰਨੀ ਅਧਿਕਾਰ ਆ ਤੇ ਧਰਮ ਪ੍ਰਚਾਰ ਦੀ ਮੁਹਿੰਮ ਆ, ਇਹ ਸਾਰੇ ਅਧਿਕਾਰ ਜਿਹੜੇ ਆ ਉਹ ਐਸਜੀਪੀਸੀ ਕੋਲ ਆ।
ਤਿੰਨ ਨੰਬਰ ਪੇਜ ਕੱਢ ਲਓ। ਇਹਨਾਂ ਨੂੰ ਕਹੋ ਤਿੰਨ ਨੰਬਰ ਪੇਜ ਕੱਢ ਲਓ। ਵਿਰਕ ਸਾਹਿਬ ਨੂੰ ਤਿੰਨ ਨੰਬਰ ਪੇਜ ਕੱਢਿਓ। ਤਿੰਨ ਨੰਬਰ ਪੇਜ ਕੱਢ ਲਓ ਤੁਸੀਂ। ਉਹ ਜਿਹੜੀ ਜਿਹੜੀ ਰਾਤ, ਵਿਰਕ ਸਾਹਿਬ, ਵਿਰਕ ਸਾਹਿਬ, ਜਿਹੜੀ ਉਹ ਰਾਤ ਇੱਕ ਪੇਜ ਤੇ ਇੱਕ ਰਿਪੋਰਟ ਬਣਾਈ ਸੀ, ਉਹ ਸਾਰਾ ਕੁਝ ਇਹਨਾਂ ਨੂੰ ਹੁਣ ਦੱਸ ਦਿਓ। ਉਹ ਦੱਸ ਦਿਓ ਹੁਣ, ਦੱਸ ਦਿਓ। ਨਹੀਂ ਸਰ, ਜਿਹੜੀ ਚੀਮਾ ਸਾਹਿਬ ਨੇ ਦਿੱਤੀ ਸੀ ਆਪਾਂ ਨੂੰ।
ਤੇ ਜਿਤਨੇ ਵੀ ਗ੍ਰੰਥੀ ਸਿੰਘ ਆ ਜਾਂ ਜਿਤਨੇ ਵੀ ਸਰਵਿਸ ਰੂਲ ਆ, ਜਿਤਨਾ ਵੀ ਬਾਈ ਹਜ਼ਾਰ ਆਪਣਾ ਮੁਲਾਜ਼ਮ ਹੈਗਾ, ਤੇ ਉਹਦੇ ਵਿੱਚ ਅੱਗੇ ਸਤਿਕਾਰਯੋਗ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਸਾਹਿਬਾਨ, ਇੱਥੋਂ ਤੱਕ ਕਿ ਤਿੰਨ ਤਖਤਾਂ ਦੇ ਜਥੇਦਾਰ ਸਾਹਿਬਾਨ ਵੀ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਆ, ਉਹ ਹੀ ਲਾਉਂਦੇ ਆ, ਉਹ ਹੀ ਸੇਵਾਵਾਂ ਦਿੰਦੇ ਆ।
ਪੜ੍ਹ ਦਿਓ, ਪੜ੍ਹ ਦਿਓ। ਹਾਂ, ਪੜ੍ਹੋ।
ਤੇ ਜਦੋਂ ਕੋਈ ਵੀ ਊਣਤਾਣੀ ਆਉਂਦੀ ਹੈ, ਕਿਤੇ ਵੀ ਕੋਈ ਗਿਰਾਵਟ ਆਉਂਦੀ ਹੈ, ਤਾਂ ਉਹਦੀਆਂ ਸੇਵਾਵਾਂ ਵੀ ਜਿਹੜੀ ਆ ਉਹ ਐਸਜੀਪੀਸੀ ਦੀ ਅੰਤਰ ਕਮੇਟੀ ਲੈਂਦੀ ਹੈ ਵਾਪਸ। ਅਸੀਂ ਛੇਤੀ ਹੀ ਫਿਰ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਸੱਦਾਂਗੇ, ਜਿਹਦੇ ਵਿੱਚ ਫੈਸਲਾ ਕੀਤਾ ਜਾਏਗਾ, ਕਿਉਂਕਿ ਸ਼੍ਰੋਮਣੀ ਕਮੇਟੀ ਵੱਡਾ ਅਦਾਰਾ ਤੇ ਉਹਦੇ ਵਿੱਚ ਵੱਡੀਆਂ ਸੇਵਾਵਾਂ ਵੱਡੇ, ਕਿਉਂਕਿ ਕੋਈ ਵੀ ਮਸਲਾ ਆ ਸਕਦਾ ਜਿਹਦੇ ਪ੍ਰਧਾਨ ਦੇ ਸਾਈਨ ਸਾਈਨ ਤੋਂ ਬਗੈਰ ਜਿਹੜਾ ਉਹ ਮਸਲਾ ਹੱਲ ਨਹੀਂ ਹੋ ਸਕਦਾ। ਤੇ ਉਹਦੇ ਲਈ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਦੂਜੇ ਅਧਿਕਾਰ ਦੇ ਦਾਂਗੇ ਸਿਗਨੇਚਰ ਕਰਨ ਦੇ ਵੀ ਆਹ ਸਿਗਨੇਚਰ ਜਿਹੜੇ ਆ ਪ੍ਰਧਾਨ ਦੇ ਜ਼ਰੀਏ ਜਿਹੜੇ ਮਤਲਬ ਹੋਣਗੇ, ਉਹਦੇ ਤਹਿਤ ਅਸੀਂ ਜਿਹੜਾ ਦੋ ਤਿੰਨ ਦਿਨ ਦੇ ਵਿੱਚ ਹੀ ਮੀਟਿੰਗ ਜਿਹੜੀ ਹੈ ਹੋ ਜਾਏਗੀ।
ਧਾਮੀ ਸਾਹਿਬ ਨੂੰ ਕਿੰਨਾ ਸਮਾਂ ਦਿੱਤਾ ਗਿਆ ਜੀ ਪੁਨਰ ਵਿਚਾਰ ਵਾਸਤੇ?
ਧਾਮੀ ਸਾਹਿਬ ਨੂੰ ਸਮਾਂ ਨਹੀਂ ਦਿੱਤਾ ਗਿਆ ਅਜੇ। ਸਾਡੀ ਜਿਹੜੀ ਕਮੇਟੀ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਜਿਹੜੀ ਹੈ ਜਾਏਗੀ ਧਾਮੀ ਸਾਹਿਬ ਕੋਲ, ਉਹਨਾਂ ਨੂੰ ਬੇਨਤੀ ਕਰੇਗੀ, ਕਿਉਂਕਿ ਉਹਨਾਂ ਦੀਆਂ ਵੱਡੀਆਂ ਸੇਵਾਵਾਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਚਾਰ ਸਾਲ ਦਿੱਤੀਆਂ ਤੇ ਵੱਡੇ ਵੱਡੇ ਮਸਲੇ ਹੱਲ ਕਰਾਏ ਆ, ਤੇ ਵੱਡਾ ਵੱਡਾ ਪ੍ਰਚਾਰ ਜਿਹੜਾ ਧਰਮ ਦਾ ਪ੍ਰਚਾਰ, ਐਜੂਕੇਸ਼ਨ ਔਰ ਹੈਲਥ ਦੇ ਤੌਰ ਤੇ ਵੱਡੀਆਂ ਸੇਵਾਵਾਂ ਉਹਨਾਂ ਨੇ ਦਿੱਤੀਆਂ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੀ ਤੁਸੀਂ ਇਹ ਸੇਵਾਵਾਂ ਮੁੜ ਕੇ ਜਿਹੜੀ ਹੈ ਜਾਰੀ ਰੱਖੋ ਤਾਂ ਕਿ ਕੌਮ ਦਾ, ਪੰਥ ਦਾ ਜਿਹੜਾ ਭਲਾ ਹੋ ਸਕੇ।
ਪੰਨਣ ਸਾਹਿਬ, ਤੁਸੀਂ ਕਿਹਾ ਕਿ ਜਿਹੜੀ ਫੈਸਲਾ ਹੋਇਆ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ, ਉਹ ਸਾਰੀ ਅੰਤਰਿੰਗ ਕਮੇਟੀ ਦਾ ਸਮੁੱਚਾ ਫੈਸਲਾ ਸੀ, ਫਿਰ ਪ੍ਰਧਾਨ ਸਾਹਿਬ ਨੂੰ ਕਿਉਂ ਇਹਨਾਂ ਆਪਣੇ ਸਿਰ ਦੇ ਉੱਤੇ ਸਾਰਾ ਕੁਝ ਲੈਣਾ ਪਿਆ?
ਦੇਖੋ, ਪ੍ਰਧਾਨ ਜੀ ਜਿਹੜੇ ਨਾ, ਦੂਜੇ ਪ੍ਰਧਾਨ ਜੀ ਮੁਖੀ ਹੁੰਦੇ ਆ। ਮੁਖੀ ਜੋ ਜਰਨੈਲ ਹੋਵੇ, ਜਰਨੈਲ ਆਪਣੇ ਸਿਰ ਤੇ ਜ਼ਿੰਮੇਵਾਰੀ ਲੈਂਦਾ। ਪਰ ਜਿਹੜਾ ਫੈਸਲਾ ਅੱਜ ਵੀ ਅਸੀਂ ਕਹਿੰਦੇ ਆ, ਪ੍ਰੈਸ ਨੋਟ 'ਚ ਵੀ ਕਹਿੰਦੇ ਆ ਕਿ ਜਿਤਨੀ ਅੰਤਰ ਕਮੇਟੀ ਆ, ਹਰ ਇੱਕ ਦੇ ਵਿਚਾਰ, ਹਰ ਇੱਕ ਨਾਲ ਸਲਾਹ ਕਰਕੇ, ਇਕੱਲੇ ਇਕੱਲੇ ਦੇ ਵਿਚਾਰ ਲੈ ਕੇ ਪ੍ਰਧਾਨ ਜੀ ਨੇ ਡੇਢ ਦੋ ਘੰਟੇ ਲਾ ਕੇ ਜਿਹੜਾ ਉਹ ਫੈਸਲਾ ਲਿਆ ਹੈ ਗਿਆਨੀ ਹਰਪ੍ਰੀਤ ਸਿੰਘ ਦਾ, ਜਿਹੜਾ ਦੱਸਿਆ ਗਿਆ ਆ ਦੂਜੇ ਵਿਰਕ ਸਾਹਿਬ ਵੱਲੋਂ ਕਿ ਉੱਨੀ ਸੌ ਪੱਚੀ ਦੇ ਐਕਟ ਵਿੱਚ ਜਿਤਨੇ ਵੀ ਸ਼੍ਰੋਮਣੀ ਕਮੇਟੀ ਦੇ ਵਿੱਤੀ ਅਧਿਕਾਰ ਆ, ਕਾਨੂੰਨੀ ਅਧਿਕਾਰ ਆ ਤੇ ਧਰਮ ਪ੍ਰਚਾਰ ਦੀ ਮੁਹਿੰਮ ਆ, ਇਹ ਸਾਰੇ ਅਧਿਕਾਰ ਜਿਹੜੇ ਆ ਉਹ ਐਸਜੀਪੀਸੀ ਕੋਲ ਆ।
ਤਿੰਨ ਨੰਬਰ ਪੇਜ ਕੱਢ ਲਓ। ਇਹਨਾਂ ਨੂੰ ਕਹੋ ਤਿੰਨ ਨੰਬਰ ਪੇਜ ਕੱਢੋ। ਵਿਰਕ ਸਾਹਿਬ ਨੂੰ ਤਿੰਨ ਨੰਬਰ ਪੇਜ ਕੱਢੋ। ਤਿੰਨ ਨੰਬਰ ਪੇਜ ਕੱਢ ਲਓ ਤੁਸੀਂ। ਉਹ ਜਿਹੜੀ ਜਿਹੜੀ ਰਾਤ ਵਿਰਕ ਸਾਹਿਬ ਵਿਰਕ ਸਾਹਿਬ ਜਿਹੜੀ ਉਹ ਰਾਤ ਇੱਕ ਪੇਜ ਤੇ ਇੱਕ ਰਿਪੋਰਟ ਬਣਾਈ ਸੀ, ਉਹ ਸਾਰਾ ਕੁਝ ਇਹਨਾਂ ਨੂੰ ਹੁਣ ਦੱਸ ਦਿਓ। ਉਹ ਦੱਸ ਦਿਓ ਹੁਣ, ਦੱਸ ਦਿਓ। ਨਹੀਂ ਸਰ, ਜਿਹੜੀ ਚੀਮਾ ਸਾਹਿਬ ਨੇ ਦਿੱਤੀ ਸੀ ਆਪਾਂ ਨੂੰ।
ਤੇ ਜਿਤਨੇ ਵੀ ਗ੍ਰੰਥੀ ਸਿੰਘ ਆ ਜਾਂ ਜਿਤਨੇ ਵੀ ਸਰਵਿਸ ਰੂਲ ਆ, ਜਿਤਨਾ ਵੀ ਬਾਈ ਹਜ਼ਾਰ ਆਪਣਾ ਮੁਲਾਜ਼ਮ ਹੈਗਾ, ਤੇ ਉਹਦੇ ਵਿੱਚ ਅੱਗੇ ਸਤਿਕਾਰਯੋਗ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਸਾਹਿਬਾਨ, ਇੱਥੋਂ ਤੱਕ ਕਿ ਤਿੰਨ ਤਖਤਾਂ ਦੇ ਜਥੇਦਾਰ ਸਾਹਿਬਾਨ ਵੀ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਆ, ਉਹ ਹੀ ਲਾਉਂਦੇ ਆ, ਉਹ ਹੀ ਸੇਵਾਵਾਂ ਦਿੰਦੇ ਆ।
ਪੜ੍ਹ ਦਿਓ, ਪੜ੍ਹ ਦਿਓ। ਹਾਂ, ਪੜ੍ਹੋ।
ਤੇ ਜਦੋਂ ਕੋਈ ਵੀ ਊਣਤਾਣੀ ਆਉਂਦੀ ਹੈ, ਕਿਤੇ ਵੀ ਕੋਈ ਗਿਰਾਵਟ ਆਉਂਦੀ ਹੈ, ਤਾਂ ਉਹਦੀਆਂ ਸੇਵਾਵਾਂ ਵੀ ਜਿਹੜੀ ਆ ਉਹ ਐਸਜੀਪੀਸੀ ਦੀ ਅੰਤਰ ਕਮੇਟੀ ਲੈਂਦੀ ਹੈ ਵਾਪਸ।